ਬਜਟ ਸੈਸ਼ਨ ਆਉਣ ਵਾਲਾ ਸੀ, ਉਹਦਾ ਇੰਤਜ਼ਾਰ ਕਰਨਾ ਚਾਹੀਦਾ ਹੈ, ਲੇਕਿਨ ਦਿੱਲੀ 'ਚ ਜਿਹੜੀ ਸ਼ਰਮਨਾਕ ਹਾਰ ਹੋਈ ਹੈ, ਉਹਦੇ ਨਾਲ ਇਹ ਸਰਕਾਰ ਬੁਖਲਾਈ ਹੋਈ ਹੈ। ਦਿੱਲੀ ਦੀ ਹਾਰ ਦੀ ਧਮਕ ਪੰਜਾਬ ਤੱਕ ਆਈ ਹੋਈ ਹੈ। ਇਹ ਆਪਣਾ ਘਰ ਇਕੱਠਾ ਹੈ, ਇਹ ਦਿਖਾਉਣ ਦਾ ਇੱਕ ਪ੍ਰਯਾਸ ਕ- ਕਰ ਰਹੇ ਨੇ ਆਖਰੀ। ਜਦੋਂ ਦੋ ਸੀਟਾਂ ਸੀ ਕੇਂਦਰ 'ਚ ਤੇ ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤਾ ਸੀ। ਸਾਨੂੰ ਆਦਤ ਹੈ ਦੋ ਤੋਂ ਬਾਅਦ ਛੜਪਾ ਮਾਰਨ ਦੀ, ਤੇ ਪੰਜਾਬ 'ਚ ਵੀ ਉਹ ਵੱਜ ਵੱਜਣਾ।
ਅੱਜ ਦੇ ਸਪੈਸ਼ਲ ਸੈਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਇੱਕ ਪਾਸੇ ਵਿਰੋਧੀ ਧਿਰਾਂ ਕਹਿ ਰਹੀਆਂ ਕਿ ਬਜਟ ਸੈਸ਼ਨ ਵੀ ਆਉਣ ਵਾਲਾ ਸੀਗਾ।
ਸਮੇਂ ਦੀ ਬਰਬਾਦੀ ਹੈ। ਬਜਟ ਸੈਸ਼ਨ ਆਉਣ ਵਾਲਾ ਸੀ, ਉਹਦਾ ਇੰਤਜ਼ਾਰ ਕਰਨਾ ਚਾਹੀਦਾ ਹੈ, ਲੇਕਿਨ ਦਿੱਲੀ 'ਚ ਜਿਹੜੀ ਸ਼ਰਮਨਾਕ ਹਾਰ ਹੋਈ ਹੈ, ਉਹਦੇ ਨਾਲ ਇਹ ਸਰਕਾਰ ਬੁਖਲਾਈ ਹੋਈ ਹੈ। ਦਿੱਲੀ ਦੀ ਹਾਰ ਦੀ ਧਮਕ ਪੰਜਾਬ ਤੱਕ ਆਈ ਹੋਈ ਹੈ। ਇਹ ਆਪਣਾ ਘਰ ਇਕੱਠਾ ਹੈ, ਇਹ ਦਿਖਾਉਣ ਦਾ ਇੱਕ ਪ੍ਰਯਾਸ ਕ- ਕਰ ਰਹੇ ਨੇ ਆਖਰੀ, ਔਰ ਮੈਨੂੰ ਲੱਗਦਾ ਇਹਦੇ ਇਲਾਵਾ ਇਸ 'ਚੋਂ ਕੁਝ ਨਹੀਂ ਨਿਕਲਣ ਵਾਲਾ।
ਖੇਤੀਬਾੜੀ ਪਾਲਿਸੀ ਨੂੰ ਲੈ ਕੇ ਕਹਿੰਦੇ ਕਿ ਚਰਚਾ ਹੋ ਸਕਦੀ।
ਇਸ ਸਮੇਂ ਕਿਸਾਨਾਂ ਨਾਲ ਸਾਰਥਕ ਚਰਚਾ ਚੱਲ ਰਹੀ ਹੈ। ਮੈਨੂੰ ਲੱਗਦਾ ਇਸ ਵੇਲੇ ਤੇ ਕੋਈ ਕਮੈਂਟ ਨਹੀਂ ਕਰਨਾ।
ਔਰ ਇਹਦੇ ਨਾਲ ਹੀ ਇੱਕ ਚੀਜ਼ ਹੋਰ ਹੈ, ਅ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੈਸੇ ਮੰਗਣੇ ਸ਼ੁਰੂ ਕਰਤੇ, ਕਹਿੰਦੇ ਕਿ ਬੀਬੀਆਂ ਨੂੰ ਪੱਚੀ ਪੱਚੀ ਸੌ ਰੁਪਏ ਦੇਣਾ ਸ਼ੁਰੂ ਕੀਤਾ ਜਾਵੇ, ਆਮ ਆਦਮੀ ਪਾਰਟੀ ਕਹਿ ਰਹੀ ਹੈ।
ਔਰ BJP ਆਪਣੀ ਕਮਿਟਮੈਂਟ ਦੇ ਉੱਤੇ ਪੱਕੀ ਹੈ। ਜਮਨਾ ਦੀ ਸਫਾਈ ਸ਼ੁਰੂ ਹੋ ਗਈ ਹੈ। ਜਿਹੜੀਆਂ ਭੈਣਾਂ ਨਾਲ ਵਾਅਦਾ ਕੀਤਾ, ਸਾਡਾ ਰਿਕਾਰਡ ਹੈ। ਅਸੀਂ ਮਹਾਰਾਸ਼ਟਰ 'ਚ ਦੇਣਾ ਸ਼ੁਰੂ ਕੀਤਾ, ਅਸੀਂ ਕਿਹਾ ਮੱਧ ਪ੍ਰਦੇਸ਼ 'ਚ ਦਿੱਤਾ, ਅਸੀਂ ਦਿੱਲੀ 'ਚ ਵੀ ਦੇਣਾ। ਪਰ ਇਹ ਤੇ ਦੱਸਣ, ਜਿਹੜਾ ਤਿੰਨ ਸਾਲ ਪਹਿਲਾਂ ਦਾ ਵਾਅਦਾ ਹੁਣ ਤੱਕ ਨਹੀਂ ਪੂਰਾ ਕੀਤਾ, ਇਹ ਕਿਸ ਦਿਨ ਪੁਰਾਣਾ ਤਿੰਨ ਸਾਲ ਦਾ ਬਕਾਇਆ ਜਿਹੜਾ ਭੈਣਾਂ ਦਾ ਔਰ ਨਵਾਂ ਦੋ ਸਾਲ ਦਾ ਕਦੋਂ ਸ਼ੁਰੂ ਕਰਨਗੇ, ਇਹ ਮਾਨ ਸਾਹਿਬ ਦੱਸਣ।
ਪ੍ਰਤਾਪ ਸਿੰਘ ਬਾਜਵਾ ਕਹਿੰਦੇ ਮਹਾਰਾਸ਼ਟਰ ਦੀ ਮਹਾਰਾਸ਼ਟਰ ਦੀ ਵਾਂਗ ਇਸੇ ਇੱਥੋਂ ਵੀ ਸਰਕਾਰ ਜਿਹੜੀ ਹੈ ਤੋੜਨ ਦੀ ਕੋਸ਼ਿਸ਼ ਕਰੇਗੀ BJP, ਔਰ ਰਵਨੀਤ ਬਿੱਟੂ ਰੋਲ ਅਦਾ ਕਰਨਗੇ।
ਸਾਨੂੰ ਕੋਈ ਜ਼ਰੂਰਤ ਨਹੀਂ ਇਹਨਾਂ ਦੀ, ਸਾਨੂੰ ਕੋਈ ਜ਼ਰੂਰਤ ਨਹੀਂ ਇਹਨਾਂ ਦੀ। ਅਸੀਂ ਸਤਾਈ ਦੇ ਅੰਦਰ ਜਨਤਾ ਦੇ ਵਿੱਚ ਜਾ ਕੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੱਕ ਪੁੱਜਣਾ ਚਾਹੁੰਦੇ ਹਾਂ। ਪੰਜਾਬੀ ਨੂੰ ਵੀ ਸਮਝ ਆ ਰਹੀ ਹੈ ਕਿ ਪੰਜਾਬ ਦਾ ਵਿਕਾਸ, ਪੰਜਾਬ ਦੀ ਉੱਨਤੀ, ਅਮਨ ਤੇ ਸ਼ਾਂਤੀ ਔਰ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਕੋਈ ਲਿਆ ਸਕਦਾ ਤੇ BJP. ਇਸ ਕਰਕੇ ਸਾਨੂੰ ਕੋਈ ਜਲਦਬਾਜ਼ੀ ਨਹੀਂ ਹੈ। ਰਹੀ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਦੀ, ਉਹ ਕੁਝ ਵੀ ਕਹਿ ਸਕਦੇ ਨੇ, ਉਹਨਾਂ ਨੂੰ ਅਧਿਕਾਰ ਹੈ।
ਅੱਜ ਤੁਹਾਡੀ ਇੱਕ ਸੀਟ ਹੈ, ਤੁਹਾਨੂੰ ਲੱਗਦਾ ਪਲੱਸ ਕਿਵੇਂ ਕਰੋਗੇ ਤੁਸੀਂ? ਇੱਕ ਤੋਂ ਸੱਠ ਸੱਤਰ ਕਿਵੇਂ ਕਰੋਗੇ ਅਸ਼ਵਨੀ ਜੀ?
ਅਸੀਂ ਦੋ ਤੋਂ ਅੱਗੇ ਜਾਣ ਦੀ ਬੜੀ ਹਿੰਮਤ ਰੱਖਦੇ ਹਾਂ। ਜਦੋਂ ਦੋ ਸੀਟਾਂ ਸੀ ਕੇਂਦਰ 'ਚ ਤੇ ਉਦੋਂ ਵੀ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤਾ ਸੀ। ਸਾਨੂੰ ਆਦਤ ਹੈ ਦੋ ਤੋਂ ਬਾਅਦ ਛੜਪਾ ਮਾਰਨ ਦੀ, ਤੇ ਪੰਜਾਬ 'ਚ ਵੀ ਉਹ ਵੱਜ ਵੱਜਣਾ।
Thank you. Ashwini Sharma ਸਾਡੇ ਨਾਲ ਸੀਗੇ, punjab BJP ਦੇ ਸਾਬਕਾ ਪ੍ਰਧਾਨ ਨੇ ਅਸ਼ਵਨੀ ਸ਼ਰਮਾ। ਔਰ ਅਸ਼ਵਨੀ ਸ਼ਰਮਾ ਕਹਿ ਰਹੇ ਨੇ ਕਿ ਲੋਕਾਂ ਦੇ ਦਿਲਾਂ ਤੱਕ ਅਸੀਂ ਪਹੁੰਚਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, BJP ਗਰਾਊਂਡ ਤੇ ਵਰਕ ਕਰ ਰਹੀ ਹੈ ਔਰ ਦੋ ਤੋਂ ਬਾਅਦ ਜੰਪ ਮਾਰਨ ਦੀ ਸਾਨੂੰ ਆਦਤ ਹੈ ਔਰ ਅਸੀਂ ਜੰਪ ਮਾਰਾਂਗੇ। ਪੰਜਾਬ ਦੇ ਵਿੱਚ ਵੀ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵਾਂਗੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Chandigarh.